ਹਰ ਬਿਨ ਦੂਜਾ ਨਾਹੀ। ਹਰਿ ਹਰਿ ਨਾਮ ਕਮਾਵਨਾ ਨਾਨਕ ਹੋਈ। ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ, ਔਰੋ ਪਾਪ ਸਭ ਮੀਤ।
ਮੇਰਾ ਸਰ ਸੁੰਦਰ ਲਾਲ ਜੀ, ਰਤਨ ਪ੍ਰੋਫੈਸ਼ਨਲ ਐਜੂਕੇਸ਼ਨ ਕਾਲਜ ਸੋਹਾਣੇ ਤੋਂ ਬੋਲ ਰਿਹਾ ਜੀ। ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਤੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ ਜੀ। ਇੱਥੇ ਸਾਡੇ ਕੋਲ ਬਾਹਰ ਦੀ ਸੰਗਤ, ਸਾਰੇ ਪਿੰਡਾਂ ਦੇ ਪੰਚ, ਸਰਪੰਚ, ਨੰਬਰਦਾਰ ਵੀ ਆਏ, ਪਰ ਸਾਡਾ ਸਮੂਹ ਸਟਾਫ ਸਭ ਸੇਵਾ ਤੇ ਲੱਗਿਆ, ਸੇਵਾ ਕਰਦੇ ਪਏ ਹਾਂ, ਸੇਵਾ ਭਾਵ ਨਾਲ ਕੰਮ ਕਰਦੇ ਪਏ ਹਾਂ। ਅਸੀਂ ਚਾਹੁੰਦੇ ਹਾਂ ਵੀ ਤਿਲਕ ਜੰਜੂ, ਤਿਲਕ ਦੀ ਰੱਖਿਆ ਤੇ ਜਨੇਊ ਦੀ ਰੱਖਿਆ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦੇ ਕੇ ਕਰੀ ਹੈ। ਇਹ ਇਹਨਾਂ ਵਰਗੀ ਸ਼ਹਾਦਤ ਨਾ ਕਿਸੇ ਨੇ ਦੇਣੀ ਹੈ, ਨਾ ਦੇਈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਹਿੰਦੂਆਂ ਦੀ ਰੱਖਿਆ ਵਾਸਤੇ ਇਹਨਾਂ ਨੇ ਬਹੁਤ ਸ਼ਹਾਦਤ ਦਿੱਤੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਐਮਐਲਏ ਸਾਹਿਬ, ਅੱਜ ਗੁਰੂ ਮਹਾਰਾਜ ਦੇ ਕੀ ਕਹੋਗੇ, ਆਏ ਹੋ ਤੁਸੀਂ?
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਨੇ ਜਿਹੜੇ ਪੂਰੀ ਦੁਨੀਆ ਦੇ ਵਿੱਚ ਹੋ ਰਹੇ ਨੇ, ਔਰ ਅੱਜ ਇੱਥੇ ਰਤਨ ਕਾਲਜ ਦੇ ਜਿਹੜੇ ਬਾਨੀ ਦੇ ਮਾਲਕ ਨੇ, ਜਿਹੜੇ ਸੁੰਦਰ ਲਾਲ ਅਗਰਵਾਲ ਜੀ, ਉਹਨਾਂ ਵੱਲੋਂ ਗਰੁੱਪ ਆਫ ਕਾਲਜ ਦਾ ਨਾਮ ਮਿਲ ਕੇ ਸਾਰਾ ਇਹ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਹੈ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਤੇ ਗੁਰੂ ਸਾਹਿਬ ਦੇ ਇਸ ਦਿਹਾੜੇ ਦੇ ਉੱਤੇ ਸਾਰਿਆਂ ਨੂੰ ਸ਼ਤ ਪ੍ਰਣਾਮ, ਔਰ ਮੈਂ ਇਹ ਬੇਨਤੀ ਕਰਦਾ ਵੀ ਆਪਾਂ ਸਾਰੇ ਗੁਰੂ ਵੱਲੋਂ ਪਾਏ ਗਏ ਪੂਰਨਿਆਂ ਤੇ ਚੱਲਦੇ ਹੋਏ ਆਪਣੇ ਜੀਵਨ ਨੂੰ ਸਫਲ ਕਰੀਏ।
ਮੇਰਾ ਸਰ ਸੁੰਦਰ ਲਾਲ ਜੀ, ਰਤਨ ਪ੍ਰੋਫੈਸ਼ਨਲ ਐਜੂਕੇਸ਼ਨ ਕਾਲਜ ਸੋਹਾਣੇ ਤੋਂ ਬੋਲ ਰਿਹਾ ਜੀ। ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਤੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ ਜੀ। ਇੱਥੇ ਸਾਡੇ ਕੋਲ ਬਾਹਰ ਦੀ ਸੰਗਤ, ਸਾਰੇ ਪਿੰਡਾਂ ਦੇ ਪੰਚ, ਸਰਪੰਚ, ਨੰਬਰਦਾਰ ਵੀ ਆਏ, ਪਰ ਸਾਡਾ ਸਮੂਹ ਸਟਾਫ ਸਭ ਸੇਵਾ ਤੇ ਲੱਗਿਆ, ਸੇਵਾ ਕਰਦੇ ਪਏ ਹਾਂ, ਸੇਵਾ ਭਾਵ ਨਾਲ ਕੰਮ ਕਰਦੇ ਪਏ ਹਾਂ। ਅਸੀਂ ਚਾਹੁੰਦੇ ਹਾਂ ਵੀ ਤਿਲਕ ਜੰਜੂ, ਤਿਲਕ ਦੀ ਰੱਖਿਆ ਤੇ ਜਨੇਊ ਦੀ ਰੱਖਿਆ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦੇ ਕੇ ਕਰੀ ਹੈ। ਇਹ ਇਹਨਾਂ ਵਰਗੀ ਸ਼ਹਾਦਤ ਨਾ ਕਿਸੇ ਨੇ ਦੇਣੀ ਹੈ, ਨਾ ਦੇਈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਹਿੰਦੂਆਂ ਦੀ ਰੱਖਿਆ ਵਾਸਤੇ ਇਹਨਾਂ ਨੇ ਬਹੁਤ ਸ਼ਹਾਦਤ ਦਿੱਤੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਵਿਜੇ ਧਵਨ, ਮੈਂ ਖਰੜ ਤੋਂ ਆਇਆ। ਮੇਰੇ ਕੋਲ ਧਰਮ ਜਾਗਰਣ ਜ਼ਿਲ੍ਹਾ ਮੁਹਾਲੀ ਦੀ ਜ਼ਿੰਮੇਵਾਰੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜੋ ਧਰਮ ਵਾਸਤੇ, ਦੇਸ਼ ਵਾਸਤੇ ਆਪਣਾ ਬਲੀਦਾਨ ਦਿੱਤਾ, ਉਹਨਾਂ ਦੇ ਸਿੱਖਿਆਵਾਂ ਤੇ ਸਾਨੂੰ ਚੱਲ ਕੇ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਸਾਨੂੰ ਦੇਸ਼ ਤੇ ਸਮਾਜ ਦਾ ਕੰਮ ਕਰਨਾ ਚਾਹੀਦਾ ਹੈ ਔਰ ਇਸ ਦਾ ਪ੍ਰਸਾਰ, ਜਾਣਕਾਰੀ ਜਿਹੜੀ ਹੈ, ਸਾਰੇ ਫੈਲਾਣੀ ਚਾਹੀਦੀ ਹੈ। ਸਾਰੇ ਦੇਸ਼ ਭ- ਅ, ਭਰ ਦੇ ਵਿੱਚ ਤਿੰਨ ਸੌ ਪੰਜਾਹ ਸਾਲਾ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਉਸੇ ਉਪਲਕਸ਼ ਦੇ ਵਿੱਚ ਅੱਜ ਰਤਨ ਪ੍ਰੋਫੈਸ਼ਨਲ ਕਾਲਜ ਦੇ ਵਿੱਚ ਇਹ ਯਾਤਰਾ ਆਈ ਹੋਈ ਹੈ ਔਰ ਇਹ ਅੱਗੇ ਸਾਰੇ ਦੇਸ਼ 'ਚ ਜਾਏ।
ਸਭ ਤੋਂ ਪਹਿਲਾਂ ਤੇ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੇਰਾ ਨਾਮ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਹੈ ਜੀ, ਮੈਂ ਲੁਧਿਆਣੇ ਤੋਂ ਹਾਂ ਔਰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਨਾਤਨ ਧਰਮ ਦੇ ਲਈ ਔਰ ਮਾਨਵਤਾ ਦੇ ਲਈ ਉਹਨਾਂ ਨੇ ਸ਼ੀਸ਼ ਝੁਕਾਇਆ ਨਹੀਂ, ਉਹਨਾਂ ਨੇ ਸ਼ੀਸ਼ ਅਰਪਿਤ ਕਰ ਦਿੱਤਾ ਸਨਾਤਨ ਧਰਮ ਦੇ ਲਈ। ਔਰ ਉਸ ਸ਼ੀਸ਼ ਨੂੰ ਅਨੰਦ ਅ, ਦਿੱਲੀ ਚਾਂਦਨੀ ਚੌਕ ਤੋਂ ਅਨੰਦਪੁਰ ਸਾਹਿਬ ਤੱਕ ਲੈ ਕੇ ਜਾਣ ਵਾਲੇ ਭਾਈ ਜੈਤਾ ਜੀ, ਜਿਨ੍ਹਾਂ ਨੇ ਸੋਲਾਂ ਸੌ ਨੜਿੰਨਵੇਂ ਦੇ ਵਿੱਚ ਅੰਮ੍ਰਿਤ ਛਕ ਕੇ ਬਾਬਾ ਜੀਵਨ ਸਿੰਘ ਜੀ ਕਹਿਲਵਾਏ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਸੀ। ਤੇ ਰੰਗਰੇਟਾ ਕੋਈ ਸਰਨੇਮ ਨਹੀਂ ਹੈ, ਇਹ ਕੋਈ ਜਾਤੀ ਨਹੀਂ ਹੈ, ਇਹ ਰੰਗਰੇਟਾ ਗੁਰੂ ਕਲਗੀਧਰ ਪਿਤਾ ਜੀ ਦੁਆਰਾ ਬਖਸ਼ਿਸ਼ ਕੀਤਾ ਗਿਆ ਇੱਕ ਮੈਡਲ ਹੈ ਤੇ ਉਹ ਮੈਂ ਆਪਣੇ ਨਾਮ ਦੇ ਨਾਲ ਲਾਣਾ ਹੈ। ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਸਨਾਤਨ ਧਰਮ ਔਰ ਸਿੱਖ ਧਰਮ ਅਸੀਂ ਇੱਕ ਹੋ ਕੇ ਔਰ ਆਪਣੇ ਅਖੰਡ ਭਾਰਤ ਲਈ ਕੰਮ ਕਰ ਰਹੇ ਹਾਂ। ਭਾਰਤੀ ਜਨਤਾ ਪਾਰਟੀ ਦਾ ਮੈਂ ਧੰਨਵਾਦ ਕਰਦਾ ਹਾਂ। ਮੈਂ ਪਿਛਲੇ ਦੋ ਦਿਨ ਤੋਂ ਦਿੱਲੀ ਦੇ ਵਿੱਚ ਸੀਗਾ। ਦਿੱਲੀ ਦੇ ਵਿੱਚ ਅਹ, ਚਾਹੇ ਉਹ ਆਮ ਆਦਮੀ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਕਦੀ ਵੀ ਇਹ ਦਿਨ ਨਹੀਂ ਮਨਾਏ। ਔਰ ਭਾਰਤੀ ਜਨਤਾ ਪਾਰਟੀ ਨੇ, ਉਹਨਾਂ ਨੇ ਦਿੱਲੀ ਦੇ ਵਿੱਚ ਵੀ ਜਗ੍ਹਾ ਜਗ੍ਹਾ ਮੰਡਲ ਅਹ, ਪ੍ਰਧਾਨਾਂ ਦੇ ਅਹ, ਮੰਡਲ ਵਾਈਜ਼ ਉੱਥੇ ਉਹਨਾਂ ਨੇ ਅ, ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਦਾ ਇਹ ਜੋ ਦਿਵਸ ਮਨਾਇਆ ਜਾ ਰਿਹਾ ਹੈ, ਇਹ ਬੜੀ ਏਕਤਾ ਤੇ ਅਖੰਡਤਾ ਦੀ ਗੱਲ ਆ। ਅੱਜ ਜਿੱਥੇ ਅਸੀਂ ਨਾਰਾ ਲਾਉਂਦੇ ਆ, "बटेंगे तो कटेंगे, एक है तो सेफ है", ਅੱਜ ਸਨਾਤਨ ਧਰਮ ਔਰ ਸਨਾਤਨ ਧਰਮ ਨੂੰ ਬਚਾਉਣ ਦੇ ਲਈ ਗੁਰੂ ਕੇ ਬੇਟਿਆਂ ਨੇ, ਰੰਗਰੇਟੇ ਗੁਰੂ ਕੇ ਬੇਟਿਆਂ ਨੇ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਹਿੰਦ ਦੀ ਚਾਦਰ ਜਿਨ੍ਹਾਂ ਨੇ ਆਪਣਾ ਬਲੀਦਾਨ ਦਿੱਤਾ, ਅਸੀਂ ਉਸ ਉਸ ਸਨਾਤਨ ਧਰਮ ਉਹਦੀ ਰੱਖਿਆ ਵਾਸਤੇ ਹਮੇਸ਼ਾ ਰੰਗਰੇਟੇ ਤਿਆਰ ਬਰ ਤਿਆਰ ਰਹਿਣਗੇ। ਔਰ ਅਸੀਂ ਇਹ ਆ ਅ, ਬੜੀ ਆਸ਼ ਆਸ ਰੱਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਇਹ ਇੰਨਾ ਪਹਿਲ ਕੀਤੀ, ਉਹਨਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਨਮ ਅ, ਅ, ਜਨਮ ਦਿਹਾੜੇ ਦੇ ਨਾਲ ਨਾਲ ਸ਼ਹੀਦੀ ਦਿਹਾੜੇ ਜਿਹੜੇ ਨੇ, ਉਹਨਾਂ ਨੂੰ ਮਨਾਏ ਜਾ ਰਹੇ ਨੇ। ਔਰ ਸਭ ਤੋਂ ਖੁਸ਼ੀ ਦੀ ਗੱਲ ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਇੱਥੇ ਕਿ ਯੋਗੀ ਆਦਿੱਤਿਆਨਾਥ ਜੀ ਨੇ ਯੂਪੀ ਦੇ ਵਿੱਚ ਇੱਕ ਸਿਲੇਬਸ ਹੀ ਬਣਾ ਦਿੱਤਾ ਸਿੱਖਾਂ ਦੇ ਉੱਤੇ, ਸਿੱਖਾਂ ਦੀਆਂ ਸ਼ਹਾਦਤਾਂ ਦੇ ਉੱਤੇ, ਛੋਟੇ ਸਾਹਿਬ- ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੇ ਉੱਤੇ। ਤੇ ਅਸੀਂ ਬੜਾ ਧੰਨਵਾਦ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦਾ, ਜਿਨ੍ਹਾਂ ਨੇ ਇਹ ਪਹਿਲ ਕਦਮੀ ਕੀਤੀ ਹੈ, ਪ੍ਰਯਾਸ ਕੀਤਾ ਆ, ਔਰ ਅਸੀਂ ਅ, ਇਸ ਨੂੰ ਹੋਰ ਬਲ ਦੇਵਾਂਗੇ। ਔਰ ਬੜੀ ਖੁਸ਼ੀ ਹੈ, ਅੱਜ ਮੈਂ ਇੱਥੇ ਸੋਹਾਣਾ ਅ, ਰਤਨ ਪ੍ਰੋਫੈਸ਼ਨਲ ਇੰਸਟੀਚਿਊਟ ਵਿਖੇ ਮੈਂ ਉੱਥੇ ਪਹੁੰਚਿਆ ਹਾਂ। ਉਹਨਾਂ ਦੇ ਡਾਇਰੈਕਟਰ ਸਾਹਿਬ ਦਾ ਔਰ ਜਿੰਨੀ ਵੀ ਟੀਮ ਆ, ਉਹਨਾਂ ਸਭ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਤੇ ਇੱਥੇ ਸਾਨੂੰ ਬੁਲਾਇਆ ਜੀ।